ਸੋ ਗੱਲ ਜੀ ਪੰਜਾਬ ਹਰਿਆਣਾ ਮਾਚਲ ਦੇਖ ਲੈ ਸਾਡੇ ਸਾਡੇ ਦਾ ਸਵਾਗਤ ਮੈਂ ਤੁਹਾਡੇ ਨਾਲ ਗਗਨ ਦੇ ਗੱਲ ਕਰਾਂਗੇ ਪੰਜਾਬ ਦੇ ਵਿੱਚ ਪ੍ਰਵਾਸੀ ਸੰਕਟ ਦਸਲ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਲਗਾਤਾਰ ਜੋ ਗਿਣਤੀ ਵਧਦੀ ਜਾ ਰਹੀ ਹੈ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਚਿੰਤਤ ਨੇ ਜਿਸ ਤਰ੍ਹਾਂ ਦੇ ਅਪਰਾਧਿਕ ਮਾਮਲੇ ਸਾਹਮਣੇ ਆ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ ਹਾਲ ਫਿਲਹਾਲ ਦੇ ਵਿੱਚ 5 ਸਾਲਾਂ ਬੱਚੇ ਦੇ ਨਾਲ ਜੋ ਦਰਿੰਦਗੀ ਦਿਖਾਈ ਗਈ ਇੱਕ ਪ੍ਰਵਾਸੀ ਦੇ ਬਲੋਂ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਮੁਹਿੰਮ ਦਾ ਆਗਾਜ਼ ਹੋ ਚੁੱਕੇ ਹੈ ਮਹੀਨੇ ਪਈਏ ਪਜਾਓ ਪੰਜਾਬ ਬਚਾਓ ਜਿਸ ਦੇ ਤਾਈਂ ਕਈ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਈ ਗਏ ਨੇ ਸਖਤ ਨਿਯਮ ਤੈ ਕਿਤੇ ਜਾਣ ਦੀ ਮੰਗ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤਿੰਨ ਤਸਵੀਰਾਂ ਤੁਸੀਂ ਉਹਨਾਂ ਦਿਖਾ ਰਹੇ ਆਂ ਦੇਖੋ ਤਿੰਨ ਤਸਵੀਰਾਂ ਹੁਸ਼ਿਆਰਪੁਰ ਬਟਿੰਡਾ ਕੁਰਾਲੀ ਤੋਏ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਸੜਕਾਂ ਤੇ ਉਤਰੇ ਨੇ ਲੋਕ ਕਹਿ ਰਹੇ ਨੇ ਕਿ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਉਹਨਾਂ ਨੂੰ ਚਿੰਤਾ ਸਤਾ ਰਹੀ ਹੈ ਕਿਉਂਕਿ ਉਹਨਾਂ ਦੇ ਬੱਚੇ ਸਕੂਲ ਵੀ ਜਾਂਦੇ ਨੇ ਬਾਹਰ ਖੇਡਣ ਵੀ ਜਾਂਦੇ ਨੇ ਕਿ ਜਿਹੜੇ ਜ਼ਰੂਰੀ ਕੰਮ ਵੀ ਕਈ ਵਾਰ ਨੇੜੇ ਦੁਕਾਨਾਂ ਦੇ ਵਿੱਚ ਪਏ ਜਾਂਦੇ ਨੇ ਮਾਪੇ ਲੇਕਿਨ ਇਸ ਤਰ੍ਹਾਂ ਦੇ ਜਿਹੜੇ ਪ੍ਰਵਾਸੀ ਲੋਕ ਨੇ ਆਇ ਦਿਨ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਇਹਨਾਂ ਦਾ ਰਹਿਣ ਸਹਿਣ ਠੀਕ ਨਹੀਂ ਹੈ ਸਿਗਰਟਾ ਬੀੜੀਆਂ ਇਹ ਫੂਕਦੇ ਨੇ ਕੁਲੇ ਆਮ ਸੜਕਾਂ ਤੇ ਆਵਾਰਾ ਘੁੰਮਦੇ ਨੇ ਮਾਹੌਲ ਖਰਾਬ ਕਰਦੇ ਨੇ ਗਾਲੀ ਗਲੋਸ ਕਰਦੇ ਨੇ ਮਹਿਲਾਵਾਂ ਦੇ ਨਾਲ ਟੀਆ ਦੇ ਨਾਲ ਛੇੜਛਾਹੀ ਕਰਦੇ ਨੇ ਇਸੇ ਦੇ ਕਈ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਜੋ ਇਹ ਲੋਕ ਬੇਹਦ ਪਰੇਸ਼ਾਨ ਨੇ ਚਿੰਤਾ ਦੇ ਵਿੱਚ ਨੇ ਕੈਂਡਲ ਮਾਰਚ ਦੇਖੋ ਕਿਤੇ ਗਏ ਨੇ ਔਰ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਇਹਨਾਂ ਦੇ ਆਧਾਰ ਕਾਰਡ ਬਣੇ ਹੁੰਦੇ ਨੇ ਇਹਨਾਂ ਦਾ ਜੋ ਆਈ ਕਾਰਡ ਬਣੇ ਹੁੰਦੇ ਨੇ ਉਹਨਾਂ ਨੂੰ ਲੈ ਕੇ ਸਖਤ ਨਿਯਮ ਪੰਜਾਬ ਸਰਕਾਰ ਨੂੰ ਤੈਅ ਕਰਨੇ ਚਾਹੀਦੇ ਨੇ ਇਸ ਦੀ ਮੰਗ ਜੋ ਹੈ ਹੁਣ ਜ਼ੋਰ ਫੜਨ ਲੱਗੀ ਹੈ ਕਈ ਸਰਪੰਚ ਗ੍ਰਾਮ ਪੰਚਾਇਤਾਂ ਜੋ ਨੇ ਉਹਨਾਂ ਦੇ ਵੱਲੋਂ ਮਤੇ ਪਾਈ ਗਈ ਨੇ ਸ਼ਰਤਾਵੀਆਂ ਰੱਖੀਆਂ ਗਈਆਂ ਨੇ ਜੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਰਹਿਣਾ ਤਾਂ ਨਿਯਮ ਸਖਤ ਇਹਨਾਂ ਦੇ ਲਈ ਕਰਨੇ ਪੈਣਗੇ ਚਰਚਾ ਦੀ ਸ਼ੁਰੂਆਤ ਕਰਾਂਗੇ ਸਵਾਲਾਂ ਦੇ ਤਰ੍ਹਾਂ ਸਵਾਲ ਨੰਬਰ 1 ਤੁਹਾਡੀ ਟੀਵੀ ਸਕ੍ਰੀਨ ਤੇ ਸਵਾਲ ਨੰਬਰ 1 ਪੰਜਾਬ ਦੇ ਵਿੱਚ ਵਧ ਰਹੀ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਵੱਡੀ ਗੰਭੀਰ ਚਿੰਤਾ ਦਾ ਵਿਸ਼ਾ ਸਵਾਲ ਨੰਬਰ 2 ਵੀ ਹੈ ਪਰਵਾਸੀਆਂ ਦੇ ਲਈ ਕੀ ਹੋਣੇ ਚਾਹੀਦੇ ਨੇ ਸਖਤ ਨਿਯਮ ਤੇ ਸਵਾਲ ਨੰਬਰ 3ਾਰੇ ਪਰਵਾਸੀ ਫਜਾਕੇ ਕੀ ਦਰਸਾ ਹੋ ਜਾਏਗੀ ਸੁਵੇਦੀ ਕਾਨੂੰਨ ਵਿਵਸਾ ਐਸੇ ਨਾਲ ਹੀ ਕਿਉਂਕਿ ਸਵਾਲ ਕਈ ਸਾਰੇ ਉੱਠ ਖੜੇ ਹੋਏ ਨੇ ਜਿਵੇਂ ਆਪ Punjab ਦੇ ਵਿੱਚ ਪਰਵਾਸੀ ਦੀ ਲਗਾਤਾਰ ਜੋ ਗਿਣਤੀ ਵਧੇ ਜਾ ਰਹੀ ਹੈ ਚਾਹੇ ਖੇਤਾਂ ਦੇ ਵਿੱਚ ਕਿਸਾਨਾਂ ਨੇ ਮਜ਼ਦੂਰਾਂ ਨੂੰ ਕੰਮ ਲਾਉਣਾ ਹੋਈ ਚਾਹੇ ਫੈਕਟਰੀਆਂ 'ਚ ਆਉਣ ਜਾਂ ਹੋਰ ਵੀ ਕਈ ਥਾਵਾਂ 'ਤੇ ਇਹਨਾਂ ਪ੍ਰਵਾਸੀਆਂ ਦੀ ਜ਼ਰੂਰਤ ਪੈਂਦੀ ਹੈ ਤੇ ਲੇਕਿਨ ਇਹ ਪ੍ਰਵਾਸੀ ਇੱਕ ਵੱਡੀ ਸਮੱਸਿਆ ਹੋਂ ਬਣੇ ਹੋਏ ਨੇ ਸਾਡੇ ਨਾਲ ਸਾਡੇ ਸਹਿਯੋਗੀ ਵੀ ਜੁੜੇ ਹੋਏ ਨੇ ਗਰਾਉਂਡ ਜ਼ੀਰੋ ਤੋਂ ਨਦੇ ਜ਼ਰੀਏ ਸਹੀ ਜਾਣਕਾਰੀ ਪਹੁੰਚਾ ਰਹੇ ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਨੇ ਸਾਡੇ ਸਹਿਯੋਗੀ ਨਾਬਾ ਤੋਂ ਹਰਮਿਤ ਸਿੰਘ ਮਾਨ ਜੁੜੇ ਹੋਏ ਨੇ ਤੇ ਮੁਹਾਲੀ ਤੋਂ ਮਨੀਸ਼ ਸ਼ੰਕਰ ਸਾਡੇ ਨਾਲ ਜੁੜੇ ਹੋਏ ਨੇ ਕਿਉਂਕਿ ਰੋਜ਼ਾਨਾ ਤੁਸੀਂ ਹਰਮਿਤ ਮਾ ਤੁਹਾਡੇ ਰੁਕ ਕਰੋਗੇ ਰੋਜ਼ਾਨਾ ਤੁਸੀਂ ਗਰਾਉਂਡ ਤੇ ਉਤਰਦੇ ਹੋ ਇਸ ਤਰ੍ਹਾਂ ਦੇ ਮਾਮਲੇ ਤੁਹਾਡੇ ਸਾਹਮਣੇ ਕਈ ਸਾਰੇ ਲੋਕ ਰੱਖ ਵੀ ਰਹੇ ਹੋਣਗੇ ਕਿ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ ਨਾ ਪ੍ਰਵਾਸੀਆਂ ਦੇ ਕਰਕੇ ਕੀ ਕਹਿੰਦੀ ਹੈ ਤੁਹਾਡੇ ਵੱਲੋਂ ਗਰਾਉਂਡ ਜ਼ੀਰੋ ਦੀ ਰਿਪੋਰਟ ਕੀ ਕਹਿੰਦੀ ਹੈ ਕਿੰਨੇ ਪਰੇਸ਼ਾਨ ਨੇ ਔਰ ਕਿੰਨੀ ਵੱਡੀ ਮੁਸੀਬਤ ਆਜ ਦੇ ਸਮੇਂ ਦੇ ਵਿੱਚ ਪ੍ਰਵਾਸੀ ਬੜੇ ਹੋਏ ਨੇ ਹਰਮਿਤ ਹਰਮਿਤ ਆਵਾਜ਼ ਆ ਰਹੀ ਹੈ ਜੀ ਬਿਲਕੁਲ ਆ ਰਹੀ ਹੈ ਜੀ ਬਿਲਕੁਲ ਇਸ ਕਾਸਨਾਰ ਨੇ ਪਿੰਡਾਂ ਦੇ ਨੂੰ ਖੜੇ ਕਰ ਦਿੱਤੇ ਇੱਕ ਮਾਸੂਮ ਦਾ ਕਤਲ ਕੀਤਾ ਜਾਂਦਾ ਪ੍ਰਵਾਸੀ ਨਜ਼ੀਰ ਵੱਲੋਂ ਸਾਡੇ ਪਿੱਛੇ ਨੰਨੇ ਲੋਕ ਘਰੇ ਨੇ ਵਪਾਰੀ ਲੋਕ ਵੀ ਨਜੀਆਂ ਦੀਆਂ ਫੈਸਲਿਆਂ ਦੇ ਵਿੱਚ ਤੇ ਪਲਾਸੀ ਲੋਕ ਕੰਮ ਕਰਦੇ ਨੇ ਗਾਧਨ ਹਰ ਇੱਕ ਦੇ ਅੱਖ ਦੇ ਵਿੱਚ ਕਿਤੇ ਨਾ ਕਿਤੇ ਅੰਧੂਰੇ ਹੋ ਨਾਜ਼ਦਾਰੇ ਕਿਉਂਕਿ ਇੱਕ ਮਸੂਮ ਇੱਕ ਮਸੂਮ ਨੂੰ ਅਜਿਹੀ ਉਹਦੇ ਨਾਲ ਮੌਤ ਦੇ ਘਾਟ ਉਤਾਰ ਦੇਣਾ ਕਿਤੇ ਨਾ ਕਿਤੇ ਪੂਰੇ ਹਿਸ਼ਾਰ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ ਹਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਉਹ ਗੁੱਸੇ ਦੀ ਲਹਿਰ ਆ ਜਿਹੜੀ ਉਹ ਲੋਕਾਂ ਦੇ ਵਿੱਚ ਦੇਖਣੀ ਪਈ ਆ ਸੌਤੋ ਪਰ ਅਸੀਂ ਗੱਲਬਾਤ ਕਰਾਂਗੇ ਜੋ ਕੋਈ ਸੀਨੀਅਰ ਕੌਂਸਲਰ ਨਹੀਂ ਆਵੇ ਦੇ ਜੋ ਕਿ ਇਹਨਾਂ ਦੇ ਫੈਕਟਰੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਕਰੀਏ ਬਤੀਜੇ ਬਹੁਤ ਦੁੱਖਦਾਈ ਘਟਨਾ ਜਿਹੜੀ ਸ਼ਾਰਤਪੁਰ ਦੇ ਵਿੱਚ ਵਾਪਰੀਆ ਹੁਣ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਦਾ ਰਸਤਾ ਬਣਾਉਣ ਲਈ ਲੋਕ ਪੰਜਾਬੀ ਲੋਕ ਕਿਆਰ ਰਹੇ ਹੋਏ ਆ ਜੀ ਸਵਾਰ ਸਾਹਿਬ ਬਿਲਕੁਲ ਤੁਹਾਡੀ ਗੱਲ ਸਹੀ ਆ ਇਸ ਘਟਨਾ ਨੇ ਸਾਡੇ ਅੰਦਰੋਂ ਖਲਾਫ ਗੱਲ ਇਹ ਵੀ ਬੱਚਾ ਕਿਸੇ ਦਾ ਵੀ ਹੋਵੇ ਜਿਹੜਾ ਐਡਾ ਵੱਡੀ ਇਹਨੇ ਹਿਯਾਰਪੁਰ ਘਟਨਾ ਹੋਈ ਹੈ ਐਲੀ ਤਾਂ ਮੈਂ ਮੰਗ ਕਰਦਾ ਸਰਕਾਰ ਤੋਂ ਬੱਚਾ ਬਹੁਤ ਬੇਰਹਿਮੀ ਨਾਲ ਮਾਰਿਆ ਗਿਆ ਰੇਪ ਕੀਤਾ ਗਿਆ ਔਰ ਪਰਿਵਾਰ ਨੂੰ ਉਜਾੜ ਦਿੱਤਾ ਗਿਆ ਮੈਂ ਪਹਿਲਾਂ ਤਾਂ ਮੰਗ ਕਰਦਾ ਸਰਕਾਰ ਤੋਂ ਜਿਸਨੇ ਵੀ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਮੈਂ ਤਾਂ ਇੱਕ ਹੋਰ ਵੀ ਬੇਨਤੀ ਕਰਦਾ ਇਸ ਬੰਦੇ ਨੂੰ ਇਹ ਜਿਹੇ ਨੂੰ ਖੜਾ ਕੇ ਚੌਂਕ ਦੇ ਵਿੱਚ ਸਾਧ ਕੇ ਦਿੱਤੀ ਜਾਵੇ ਬਾਕੀ ਤੁਸੀਂ ਗੱਲ ਕੀਤੀ ਆ ਸਾਡਾ ਬਿਜ਼ਨਸ ਵੀ ਕਾਫੀ ਆ ਫੈਕਟਰੀਆਂ ਨੇ ਹੋਰ ਵੀ ਆ ਦੇਖੋ ਜਿਹੜੀ ਗੱਲ ਕਰਨ ਵਾਲੀ ਗੱਲ ਹੈ ਉਹ ਮੈਂ ਬੇਇਜ਼ਤੀ ਕਰਦਾ ਸਾਰਿਆਂ ਨੂੰ ਇਸ ਗੱਲ ਤੇ ਵੀ ਤੁਸੀਂ ਦੇਖੋ ਸਾਰਿਆਂ ਦਾ ਸਾਰੇ ਮਾੜੇ ਨਹੀਂ ਹੋਇਆ ਕਰਦੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ ਪਿੰਡ-ਪਿੰਡ ਜਾ ਕੇ ਸ਼ਹਿਰ ਦਾ ਵਿੱਚ ਮੈਂ ਨਿਗਰ ਕਾਉਂਸਲਰਾਂ ਨਾਲ ਬੜੇ ਪੁਰਾਣੇ ਸਮੇਂ ਤੋਂ ਅਸੀਂ ਵੀ ਮੰਗ ਰੱਖਾਂਗੇ ਨਗਰ ਕਾਉਂਸਲ ਵੀ ਇਹ ਜਿਹੜਾ ਕੰਮ ਹੈ ਇਹਦੇ ਦੀ ਵੈਰੀਫਿਕੇਸ਼ਨ ਜਿੰਨੇ ਵੀ ਆਉਂਦੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਕੱਲੇ ਕੱਲੇ ਦਾ ਬਾਇਓ ਡਾਟਾ ਲਿੱਤਾ ਜਾਵੇ ਬਾਇਓ ਡਾਟਾ ਜਿਹੜੇ ਮਾਰੇ ਕ੍ਰਿਮੀਨਲ ਯੂਕੀ ਤੋਂ ਇੱਧਰ ਨੂੰ ਆ ਗਏ ਉਥੇ ਸ਼ਕਤੀ ਹੈ ਉਰੇ ਆ ਕੇ ਇੱਥੇ ਆ ਕੇ ਇਹਨਾਂ ਦੇ ਬਹੁਤ ਗੰਦਪੋਣਾ ਸ਼ੁਰੂ ਕੀਤਾ ਇਹਨੂੰ ਆਪਾਂ ਕਿੱਲੇ ਸਾਫ਼ ਕਰਨੇ ਸਰਕਾਰਾਂ ਦਾ ਹੁੰਦਾ ਅਸੀਂ ਤਾਂ ਸਹਿਯੋਗ ਕਰ ਸਕਦੇ ਆ ਮੈਂ ਇੱਕੋ ਬੇਇਜ਼ਤੀ ਕਰਦਾ ਸਾਰਿਆਂ ਦੇ ਧਾਰਕਾਂ ਸਾਰਿਆਂ ਦਾ ਜਿਹੜਾ ਵੈਰੀਫਿਕੇਸ਼ਨ ਹੈ ਕੋਈ ਕਰਾਜ ਤੇਰ ਦਾ ਹੁੰਦਾ ਵੈਰੀਫਿਕੇਸ਼ਨ ਕਰਨ ਔਰ ਸਾਡਾ ਵੀ ਫਰਜ਼ ਬਣਦਾ ਹੈ ਕਿ ਇਨਸਾਨ ਦੇ ਦੇ ਨਾਤੇ ਕਿਉਂ ਹਿੰਦੁਸਤਾਨ ਸਾਰਾ ਇੱਕ ਹੈ ਅੱਜ ਭਾਗੋ ਸੇਟਾ ਨੇ ਅਸੀਂ ਉੱਧਰ ਜਾਣਾ ਹੈ ਬੱਚਿਆਂ ਨੇ ਇੱਧਰ ਆਉਣਾ ਹੈ ਕੱਢਣ ਵਾਲੀ ਗੱਲ ਤਾਂ ਇਹ ਜੇ ਕੋਈ ਮਾੜਾ ਸਰਾ ਉਹਨੂੰ ਬਿਲਕੁਲ ਉਹਨੂੰ ਇੱਥੋਂ ਕੱਢਿਆ ਜਾਵੇ ਔਰ ਮੈਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦਾ ਹਾਂ ਕਿਉਂ ਜਿਹੜਾ ਸਟੇਟ ਦਾ ਮੁੱਖ ਮੰਤਰੀ ਹੋਊਗਾ ਉਹਨੇ ਲਾਅਨ ਆਰਡਰ ਮਨਟੇਨ ਕਰਨਾ ਹੁੰਦਾ ਲਾਅਨ ਆਰਡਰ ਮਾੜਾ ਸਾਦਾ ਇਹਨੂੰ ਸੁਧਾਰਿਆ ਜਾਵੇ ਔਰ ਜਿਹੜੀ ਕੱਲੀ ਕੱਲੀ ਵੈਰੀਫਿਕੇਸ਼ਨਾਂ ਉਹਨਾਂ ਦੀ ਕਰਕੇ ਉਹਨਾਂ ਨੂੰ ਇੱਕੋ ਜਿਹੜਾ ਜੇ ਕੋਈ ਸਹੀ ਕੰਮ ਕਰੇ ਕਿ ਫੈਕਟਰੀਆਂ ਵਿੱਚ ਤਾਂ ਲੇਬਰ ਹੈ ਨਹੀਂ ਸਾਡੇ ਬੱਚੇ ਕੰਮ ਨਹੀਂ ਕਰਦੇ ਮਜ਼ਦੂਰਾਂ ਨੂੰ ਵੀ ਲੋੜ ਹੈ ਹਰ ਕਿੱਥੇ ਨੂੰ ਲੋਕ ਪਰ ਜਿਹੜਾ ਕੋਈ ਮਾੜਾ ਅੰਸਰ ਹੈ ਮਾਨ ਸਾਹਿਬ ਉਹਨੂੰ ਇੱਥੋਂ ਮੈਂ ਤਾਂ ਮੰਗ ਕਰਦਾ ਬੜਾ ਨਗਰ ਕੌਂਸਲ ਤੋਂ ਵੀ ਅਸੀਂ ਮਤਾ ਪਾਵਾਂਗੇ ਉਸ ਬੱਚੇ ਨੂੰ ਅਸੀਂ ਸਰਦਾਰ ਸੁਵਲ ਵੀ ਭੇਟ ਕਰਾਂਗੇ ਔਰ ਅਸੀਂ ਮੰਗ ਵੀ ਕਰਾਂਗੇ ਜਿਹੜਾ ਉਹਨੇ ਕੰਮ ਕੀਤਾ ਉਹਨੂੰ ਫਸਤੀ ਹੋਣੀ ਚਾਹੀਦੀ ਬਿਲਕੁਲ ਗੱਲ ਤੁਸੀਂ ਸੁਣਿਆ ਦੇਖੋ ਕੌਂਸਲ ਦਾ ਕਹਿਣਾ ਕਿ ਅਸੀਂ ਮਤਲਬ ਤਾਂ ਆਵਾਂਗੇ ਨਗਰ ਕੌਂਸਲ ਕਮੇਟੀ ਦੇ ਵਿੱਚ ਪਰ ਉਹਨੂੰ ਸਾਕੀ ਫਜ਼ਾ ਮਿਲਣੀ ਚਾਹੀਦੀ ਜਿਸ ਨੇ ਮਾੜਾ ਕੰਮ ਕੀਤਾ ਬਾਕੀਆਂ ਨੂੰ ਨਹੀਂ ਮਿਲਣੀ ਚਾਹੀਦੀ ਕਿਉਂ ਉਲਝਾਰ ਕਰਦੇ ਨੇ ਕੰਮ ਕਰਦੇ ਨੇ ਪਿੰਡਾਂ ਦੀ ਚਲਦੇ ਨੇ ਸ਼ਰੰਜ ਕਰਦੇ ਨੇ ਜਿਗਰ ਹੋਰ ਵੀ ਸਾਡੇ ਨਾਲ ਖੜੇ ਨੇ ਆ ਕਿਸ ਤਰ੍ਹਾਂ ਦੇਖ ਲਓ ਤੁਸੀਂ ਇੱਧਰ ਤੋਂ ਜਿਹੜੀ ਬੱਚਿਆਂ ਦੇ ਨਾਲ ਬਹੁਤ ਮਾੜੀ ਰਹੀ ਹੈ ਕਿਸੇ ਦੇ ਵੀ ਬੱਚੇ ਨਾਲ ਹੁੰਦਾ ਤਾਂ ਬਹੁਤ ਮਾੜੀ ਗੱਲ ਹੈ ਉਹਦੇ ਨਾਲ ਇਹ ਜੇ ਤੁਸੀਂ ਇਹ ਦੇਖੋ ਕਿ ਸਰਕਾਰੀ ਨਾ ਕੋ ਕਰਮਚਾਰੀ ਬੱਚੇ ਨੂੰ ਮਾਰ ਰਿਹਾ ਹੈਗਾ ਉਹ ਤਾਂ ਕ੍ਰਿਮੀਨਲ ਬੰਦੇ ਵਾਂਗੂ ਉਹਦਾ ਸੋਕਰ ਬਾਲਾ ਕਿ ਕਿੰਨਾ ਕ੍ਰੀਮੀਨਲ ਹੋਣਾ। ਸਾਡਾ ਮਾਨੋ ਅਫਸੋਰ ਦਾ ਨੂੰ ਕੰਡੇ ਕਰੇ ਨੰਦਾ ਉਹ ਬੱਚੇ ਦੇ ਪ੍ਰਭਾਵ ਨਹੀਂ ਗੱਲਾਂ ਸੁਣਦਾ ਬੱਚੀ ਆ ਉਹ ਨਹੀਂ ਤਾਂ ਇਹ ਗੱਲਾਂ ਸੁਣ ਰਿਹਾ। ਬਹੁਤ ਦੁੱਖ ਹੁੰਦਾ ਜਿੰਦਾ ਅੱਜ ਪੰਜਾਬ ਦੇ ਹਾਲਾਤ ਬਹੁਤ ਮਾਰੇ ਹੋਏ ਨੇ। ਜਗਾ ਜਗਾ ਜੀ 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 ਇਹਨਾਂ ਤੋਂ ਆ ਬਹੁਤ ਦੁੱਖ ਹੋ ਰਿਹਾ। ਪਰ ਪੰਜਾਬ ਚ ਕ੍ਰੀਮੀਨਲ ਜਿਹੜੇ ਆਉਂਦੇ ਨੇ ਝੂਠੀ ਇਤਹਾਫ ਜਿਹੜੇ ਕੱਟੇ ਹੋਏ ਨੇ ਜਦੋਂ ਦੀ ਅਦਿੱਤਿਆ ਨਾ ਜੋਗੀ ਸਰਕਾਰ ਆਈ ਹੈ ਉਤੋਂ ਸਾਰੇ ਤੱਸੀ ਹੁਣ ਕੰਮ ਕ੍ਰੀਮੀਨਲ ਆ ਕੇ ਪੰਜਾਬ ਦੇ ਬਦਲੇ ਹੂੰ ਦੇਖੋ ਪੰਜਾਬ ਦਾ ਬੰਦਾ ਮਾਸ਼ਾਅੱਲ্লাহ ਦਾ ਰਾਜਸਥਾਨ ਜਾਂਦਾ ਉਹ ਕੋਈ ਪ੍ਰਾਪਰਟੀ ਨਹੀਂ ਖਰੀਦਦਾ ਤੇ ਪੰਜਾਬ ਦੀ ਹੀ ਕਿਉਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਰਹਿਣੇ ਆਪੀ ਘਰ ਦੀ ਕੀਦ ਰਹਿੰਦੇ ਚਲੋ ਆਹ ਪਰਵਾਸੀ ਆਨ ਕੰਮ ਕਰਕੇ ਆਪਣਾ ਵਾਸਾ ਲਏ ਜਿਹੜੇ ਸੰਗੇ ਪਰਵਾਸੀ ਨੂੰ ਕੰਮ ਕਾਣ ਦਾ ਵਾਸਾ ਉਹਦੇ ਤੇ ਕਰਿਆ ਨਾ ਉਹਰੇ ਆ ਕੇ ਵਾਸਤੇ ਕ੍ਰਾਈਮ ਕਰਨ ਲੱਗੇ ਉਹਨਾਂ ਤੁਸੀਂ ਘਰ ਨੂੰ ਪੈਂਟ ਕਰਕੇ ਉਹਰੇ ਆ ਕੇ ਰਹਿਣ ਲੱਗ ਜਾਂਦੇ ਬਹੁਤ ਮਾੜੀ ਗੱਲ ਹੈ ਪਰ ਜਿਹੜੇ ਚੰਗੇ ਬੰਦੇ ਨੂੰ ਵਧੀਆ ਕੰਮ ਕਰਾਉਣ ਕਿ ਕਿਸਾਨਾਂ ਕੋ ਕੰਮ ਕਰ ਰਹੇ ਨੇ ਜੀ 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 ਸਾਰੇ ਬਰਾਬਰ ਵੀ ਨਹੀਂ ਹੁੰਦੇ ਬਿਲਕੁਲ ਸਾਰੇ ਇੱਕ ਬਰਾਬਰ ਨਹੀਂ ਹੁੰਦੇ ਨੇ ਔਰ ਕੁਝ ਜੋਰੇ ਆਪਰਾਧਿਕ ਸੋਚਦੇ ਜੋ ਲੋਕ ਨੇ ਉਹ ਪੰਜਾਬ ਦੇ ਵਿੱਚ ਆ ਗਏ ਨੇ ਦੇਖੋ ਮਨੀਸ਼ ਵੀ ਸਾਡੇ ਨਾਲ ਜੁੜਿਆ ਹੋਇਆ ਨੇ ਮਨੀਸ਼ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜ਼ਰੂਰਤ ਵੀ ਨੇ ਤੇ ਮੁਸੀਬਤ ਵੀ ਨੇ ਬੱਚੇ ਦੇ ਨਾਲ ਜੋ ਹੋਇਆ ਉਹ ਗਲਤ ਹੋਇਆ ਸਾਰੇ ਮਜ਼ਦੂਰ ਇੱਕੋ ਜਿਹੇ ਨਹੀਂ ਹੁੰਦੇ ਨੇ ਜਿਸ ਨੇ ਕ੍ਰਾਈਮ ਕੀਤਾ ਉਸ ਦੇ ਖਿਲਾਫ ਸਖਤ ਕਾਰਵਾਈ ਤਾਂ ਉਣੀ ਜ਼ਰੂਰੀ ਹੈ ਹੀ ਲੇਕਿਨ ਇਸ ਦੇ ਨਾਲ ਹੀ ਜਦੋਂ ਪ੍ਰਵਾਸੀ ਪੰਜਾਬ ਦੇ ਵਿੱਚ ਵੜਦੇ ਨੇ ਉਸ ਵੇਲੇ ਕਿਸ ਤਰ੍ਹਾਂ ਦੇ ਨਿਯਮ ਹੋਣੇ ਚਾਹੀਦੇ ਨੇ ਕੀ ਕਹਿ ਰਹੇ ਨੇ ਲੋਕ ਲਾਹ ਦੇ ਕਿ ਕਿ ਪੂਰੇ ਪੂਰੇ ਪੰਜਾਬ ਦੇ ਵਿੱਚ ਨਿਕਤ ਵੀ ਨਜ਼ਰ ਆ ਰਹੀ ਹੈ ਲੇਕਿਨ ਉਸ ਦੇ ਬਾਅਦ ਕਹਿ ਸਕਦੇ ਕਿ ਇਸ ਤਰੀਕੇ ਦੀ ਪ੍ਰਵਾਸੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਤਰੀਕੇ ਦੀ ਪੰਜਾਬ ਦੀ ਲਾਈਫ ਲਾਈਨ ਵੀ ਕਹਿ ਸਕਦੇ ਕਿ ਪ੍ਰਵਾਸੀ ਹੀ ਬਣਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਖੇਤਾਂ ਵਿੱਚ ਕੰਮ ਕਰਨਾ ਹੈ ਤਾ ਪਰਵਾਸੀ ਇਫੈਕਟ ਨੇ ਕੰਮ ਕਰਨਾ ਹੈ ਤਾ ਪਰਵਾਸੀ ਕੋਈ ਵੀ ਵਿਅਕਤੀ ਨੇ ਕਿਸੇ ਵੀ ਕੰਮ ਕਰਵਾਉਣਾ ਹੈ ਤਾਂ ਪਰਵਾਸੀ ਨੂੰ ਹੀ ਕਰਵਾਇਆ ਜਾਂਦਾ ਕਿਉਂਕਿ ਪੰਜਾਬੀ ਮੁੰਡੇ ਜਿਹੜੇ ਹੈਗੇ ਨੇ ਆਪਣੇ ਜਿਹੜੀਆਂ ਪੰਜਾਬੀਆਂ ਨੌਜਵਾਨਾਂ ਦੀ ਜੇਕਰ ਗੱਲ ਕੀਤਾ ਵੀ ਇਹਨਾਂ ਦੀ ਰੁਚੀ ਬਗਾਨਾ ਵਿਦੇਸ਼ਾਂ ਵਾਲੇ ਕਿ ਕਿਨਾਂ ਨੂੰ ਕੀਤਾ ਜਾ ਰਿਹਾ ਹੈ ਜੀ ਦੂਸਰੀ ਪਾਸੇ ਕਹਿੰਦੇ ਕਿ ਇਸ ਨੂੰ ਲੈ ਕੇ ਬੁਹਾਰੀ ਦੀ ਜੇਕਰ ਸਪੈਸਿਫਿਕਲੀ ਗੱਲ ਕੀਤੀ ਜਾਵੇ ਤਾਂ ਬੁਹਾਰੀ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤਾਂ ਵੱਲੋਂ ਮਤੇ ਵੀ ਪਾਇਆ ਗਏ ਨੇ ਕਿ ਪਰਵਾਸੀਆਂ ਨੂੰ ਹੁਣ ਇਧਰੋਂ ਬਾਹਰ ਕੱਢ ਦਿੱਤਾ ਜਾਏ ਜਾਂ ਇਹਨਾਂ ਨੂੰ ਨਾਂ ਨਹੀਂ ਦਿੱਤੇ ਨੇ ਕਿ ਦੋ ਇੱਕ ਦਿਨ ਪਹਿਲਾਂ ਜਿਹੜਾ ਗਿਆ ਜਿਹੜਾ ਮੋਹਾਲੀ ਦੀ ਪੁਰਾਣੀ ਕਸਬੇ ਦੇ ਵਿੱਚ ਵੀ ਜਿਹੜਾ ਗਿਆ ਨਹਾਗ ਜਿੱਥੇ ਬੰਦੀਆਂ ਵੱਲੋਂ ਤਾਲ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਬਾਰ ਰੋਸ਼ਮਾਰਚ ਜਿਹੜਾ ਕਿ ਇਹਨੇ ਪ੍ਰਵਾਸੀਆਂ ਦੇ ਖਿਲਾਫ ਲਗਾਤਾਰ ਕੱਡੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਸੇ ਮੋਹਾਲ ਜਿਹੜਾ ਕਿ ਇਸ ਤਰੀਕੇ ਦਾ ਸਰਾਕੂ ਜਿਹੜਾ ਕਿ ਬੜਦਾ ਹੋਇ ਨਜ਼ਰ ਆ ਰਿਹਾ ਸੀ ਉਧਰੇ ਪਾਸੇ ਜਦੋਂ ਗੱਲ ਕੀਤੀ ਜਾਵੇ ਦੇ ਇਸ ਇਲਾਕੇ ਦੀ ਬਾਕੀ ਇਲਾਕੇ ਦੀ ਜਿਹੜੀ ਗੱਲ ਹੈ ਕਿ ਭਾਈਚਾਰਕ ਸਾਜ ਨੂੰ ਕਿੜਾ ਕਿ ਬਰਕਰਾਰ ਰੱਖਣਾ ਵੀ ਜ਼ਰੂਰੀ ਹੈ ਕਿਉਂਕਿ ਪੰਜਾਬੀ ਵੀ ਜਿਹੜੇ ਕਿ ਅੱਜ ਨੇ ਆਪਣੇ ਬੁਧਾਰ ਦੇ ਸੂਬੇ ਜਾ ਕੇ ਕੰਮ ਕਰ ਰਹੇ ਨੇ ਕੰਮ ਨੂੰ ਉਹਨਾਂ ਨੂੰ ਉੱਥੇ ਦਿੱਕਤਾਂ ਆ ਸਕੀਆਂ ਨੇ ਇਸ ਨੂੰ ਲੈ ਕੇ ਸਾਡੇ ਪਾਸੇ ਇੱਥੇ ਸ਼ੁਰੂ ਹੋਣੀ ਅਕਾਲੀ ਦਾ ਤੇ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਪਰਮਿੰਦਰ ਸਿੰਘ ਸੁਹਾਣਾ ਜੀ ਸਾਡੇ ਨਾਲ ਮੌਜੂਦ ਨੇ ਉਹਨਾਂ ਨੂੰ ਜਾਣਕਾਰੀ ਲੈਣੇ ਆ ਕਿ ਇਸ ਤਰੀਕੇ ਨਾਲ ਉਹ ਇਹ ਘਟਨਾ ਤੋਂ ਦੇਖ ਰਹੇ ਨੇ ਆ ਦੇਖੋ ਜੀ ਪ੍ਰਵਾਸੀਆਂ ਦੀ ਗੱਲ ਹੋਈ ਹੈ ਅਸੀਂ ਇਸ ਤੋਂ ਤਕਰੀਬਨ 1 ਸਾਲ ਪਹਿਲਾਂ ਇੱਥੇ ਇੱਕ ਮਰਡਰ ਹੋਇਆ ਪ੍ਰਵਾਸੀ ਕੋਲ ਕੀਤਾ ਗਿਆ ਉਮੜੇ ਪਿੰਡ ਪੜੀ ਰੋਡ ਵੀ エアਪੋਰਟ ਜਮ ਰਹੀ ਸਾਰਾ ਪੁੱਛਿਆ ਸੀ ਸਰਕਾਰ ਨੂੰ ਬਾਰ ਬਾਰ ਮੰਗ ਕਰਦੇ ਰਹੇ ਕਿ ਇੱਥੇ ਇੱਕ ਕੰਟਰੋਲ ਰੂਮ ਬਣਾ ਦਿਓ ਜੋ ਕੋਈ ਪ੍ਰਵਾਸੀ ਆਇਆ ਹੈ ਕਮ ਸੇ ਕਮ ਉਹਦੀ ਵੈਰੀਫਿਕੇਸ਼ਨ ਤਾਂ ਹੋ ਜਾਏ ਅੱਜ ਅੱਜ ਸਰਕਾਰ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਕਿ ਦੇਖੋ ਇੱਕ ਜੇ ਕੰਟਰੋਲ ਰੂਮ ਬਣ ਜੂਗਾ ਉੱਥੇ ਆ ਕੇ ਜੇ ਕੋਈ ਵੀ ਪ੍ਰਵਾਸੀ ਜੇ ਆਇਆ ਮੰਨ ਲਓ ਸੁਹਾਣੇ ਪਿੰਡ ਤੇ ਆਇਆ ਕਿਸੇ ਨਾਗਰ ਦੇ ਪਿੰਡ ਤੇ ਆਇਆ ਤਾਂ ਉਹਦੀ ਵੈਰੀਫਿਕੇਸ਼ਨ ਹੋ ਜਾਊਗਾ ਇਹ ਤਾਂ ਕ੍ਰਿਮੀਨਲ ਕੋਰਟ ਤਾਂ ਨਹੀਂ ਹੈਗਾ ਪਿੱਛੇ ਹੋਸ਼ਕਾ ਮੈਂ ਨਹੀਂ ਕਹਿੰਦਾ ਵੀ ਸਾਰੇ ਕ੍ਰਾਈਮਨਲ 95% ਬਿਲਕੁਲ ਸਹੀ ਹੋਣਗੇ ਉਹ ਕਮਾਈ ਕਰਨ ਲਈ ਇੱਥੇ ਆਏ ਆ ਪਰ 5% ਲੋਕ ਉਥੋਂ ਕ੍ਰਾਈਮ ਕਰਕੇ ਇੱਥੇ ਆਉਨੇ ਆ ਕ੍ਰਾਈਮਨਲ ਹੁੰਨੇ ਆ ਹੁੱਲੜਵਾਜੀ ਕਰਦੇ ਆ ਇੱਥੇ ਆ ਕੇ ਅਸੀਂ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ ਜਿਹੜਾ ਇੱਥੇ ਆ ਕੇ ਕੰਮ ਕਰਨਾ ਚਾਹੁੰਦਾ ਪੰਜਾਬ ਨੂੰ ਜੀਆਇਆ ਪਊਗਾ ਪਰ ਇਹਦੇ ਵਿੱਚ ਤਾਂ ਕਿਸ ਤਰੀਕੇ ਦੀ ਗਾਈਡਲਾਈਨ ਚਾਹੀਦੀ ਹੈ ਕਿ ਕਿਸ ਤਰੀਕੇ ਦੀ ਗਾਈਡਲਾਈਨ ਸਰਕਾਰ ਨੂੰ ਚਾਹੀਦੀ ਹੈ ਜਿਹੜਾ ਪ੍ਰਵਾਸੀ ਇੱਥੇ ਆ ਕੇ ਕੰਮ ਕਰਨ ਉਹਨਾਂ ਦੇ ਦੇਖਣ ਕਿ ਕਿ ਉਹਨਾਂ ਤੇ ਨਿਗਰਾਨੀ ਕਿੱਦਾਂ ਬੰਦਰੀ ਕੋਲ ਤੋਂ ਚਾਹ ਨਾਲ ਪਾਈ ਜਾਵੇ ਜੇ ਕੋਈ ਅਜਿਹਾ ਜੀ ਵੀ ਨਾ ਤਾਂ ਸਭ ਤੋਂ ਪਹਿਲਾਂ ਇੱਕ ਫਾਰਮ ਭਰਨਾ ਤੇ ਹੀ ਜਾਓ ਕਿਸੇ ਵੀ ਸਟੇਟ ਤੋਂ ਆਇਆ ਉਹ ਸਟੇਟ ਤੋਂ ਜਦੋਂ ਮੰਨ ਲਓ ਪੰਜਾਬ ਚ ਐਂਟਰ ਹੋਇਆ ਤਾਂ ਫਾਰਮ ਭਰਿਆ ਜਾਵੇ ਫਾਰਮ ਭਰਨ ਤੋਂ ਬਾਅਦ ਉਹਦੇ ਪਿੰਡ ਤੋਂ ਉਸ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਜਿਸ ਪਿੰਡ ਦਾ ਰਹਿਣ ਵਾਲਾ ਹੋ ਤਾਂ ਜੋ ਉੱਥੋਂ ਪਤਾ ਲੱਗ ਸਕੇ ਕਿ ਬਾਕੀ ਇਹ ਕੰਮ ਕਰਨ ਲਈ ਆਇਆ ਜਾਂ ਇੱਥੇ ਕ੍ਰਿਮੀਨਲ ਰਿਕਾਰਡ ਕਰਕੇ ਆਇਆ ਹੈ ਸਰ ਜੇਕਰ ਪੰਜਾਬ ਨੂੰ ਦੀ ਗੱਲ ਕੀਤੀ ਜਾਵੇ ਇਹਦਾ ਕਮਿਸ਼ਨ ਚੱਲੇਗਾ ਦਿੱਤੀ ਗਈ ਹੈ ਕੋਈ ਵੀ ਵਿਅਕਤੀ ਕਿਸੇ ਦੇ ਵੀ ਕਰਾਇਆ ਦਾਸਤ ਕਰਨਾ ਉਹਦੇ ਤੋਂ ਪਹਿਲਾਂ ਇੱਕ ਕੰਡੀਸ਼ਨ ਰੱਖੀ ਦਿੱਤੀ ਹੈ ਕਿ ਜਾਂਦੇ ਕਿ ਪਾਲਿਸ ਸਰਟੀਫਿਕੇਸ਼ਨ ਹੋਣੀ ਹੈ ਉਹ ਪਿਛਲੇ ਸਪੈਕਿਟੀਓ ਆਇਆ ਉਥੋਂ ਦੀ ਵੈਰੀਫਿਕੇਸ਼ਨ ਲੇਕਿਨ ਇਹਦੇ ਇੱਥੇ ਤੇ ਮਾਲਕ ਨਹੀਂ ਉਹ ਆਪਣੇ 100 ਰੁਪਏ ਪਛਾਣ ਦੇ ਦਿੱਤੇ ਕਿ ਫਾਰਮ ਨਹੀਂ ਵਰਤ ਦੇਖੋ ਫਾਰਮ ਜਰੂਰ ਭਰਦੇ ਹੋ ਫਾਰਮ ਉਥੇ ਥਾਣੇ ਦੀ ਚੌਕਰੀ ਦੇ ਵਿੱਚ ਹੀ ਰਹਿ ਜਾਂਦੇ ਉਹ ਕਹੇ ਜਾਂਦੇ ਹੀ ਨਹੀਂ ਇਸ ਕਰਕੇ ਸਿੱਧਾ ਹੌਟਲਾਈਨ ਤੇ ਕਹੀਦਾ ਔਰ ਨਾ ਹੀ ਤੇ ਉਹਦਾ ਵਿਆਹ ਸਰਕਾਰ ਨਾਲ ਕੰਟੈਕਟ ਹੋਵੇ ਯੂਪੀ ਸਰਕਾਰ ਨਾਲ ਉਹਨਾਂ ਦਾ ਕੰਟੈਕਟ ਹੋਵੇ ਉੱਥੇ ਇੱਥੋਂ ਦੀ ਉੱਥੇ ਜਾਵੇ ਮੇਲ ਨਾਲ ਦੀ ਨਾਲ ਪਤਾ ਲੱਗ ਜੇ ਵੀ ਇਹ ਬੰਦਾ ਹੈ ਕਿ ਕੌੜ ਦਾ ਕੀ ਹੈ ਇਹਦਾ ਉਹ ਹੈ ਸੋ ਇਸ ਕਰਕੇ ਉਹ ਤਾਂ ਕਈ ਕਈ ਮਹੀਨੇ ਲੱਗ ਜਾਂਦੇ ਐ ਇਹਨਾਂ ਨੂੰ ਕ੍ਰਾਈਮ ਕਰਕੇ ਅਗਲਾ ਭੱਜ ਜਾਂਦਾ ਜਿੰਨੇ ਚੁਧੀ ਵੈਰੀਫਿਕੇਸ਼ਨ ਥਲੀਰ ਹੋ ਕੇ ਆਉਂਦੀ ਹੈ ਐਨੇ ਤੋਂ ਕ੍ਰਾਈਮ ਕਰਕੇ ਇੱਥੋਂ ਭੱਜੂ ਉਹ ਇਸ ਕਰਕੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਅਸੀਂ ਜਾਣਦੇ ਪਛਾਣਦੇ ਨਹੀਂ ਆਂ ਮਨੈਸ਼ ਉਹਨਾਂ ਦੇ ਉਹਨਾਂ ਨੂੰ ਤਸਦੀਕ ਕਿਵੇਂ ਕਰ ਸਕਦੇ ਆ ਲੇਕਿਨ ਉਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਬਣ ਜਾਂਦੇ ਨੇ ਉਹ ਵਸਿੰਦੇ ਬਣ ਜਾਂਦੇ ਨੇ ਪੰਜਾਬ ਦੇ ਮੈਂ ਆਉਂਗੀ ਤੁਹਾਡੇ ਕੋਲ ਪਰ ਸੇਮ ਵੀ ਸਾਡੇ ਨਾਲ ਲੁਧਿਆਣਾ ਤੋਂ ਜੁੜੇ ਹੋਏ ਨੇ ਅ ਤਰਸੇਮ ਲੁਧਿਆਣਾ ਇੱਕ ਹੋਜ਼ਰੀ ਇੰਡਸਟਰੀ ਹੈ ਬਹੁਤ ਸਾਰੀਆਂ ਫੈਕਟਰੀਆਂ ਨੇ ਔਰ ਫੈਕਟਰੀਆਂ ਦੇ ਵਿੱਚ ਮਜ਼ਦੂਰ ਵੀ ਕੰਮ ਕਰਦੇ ਨੇ ਇਹ ਜਿਹੜੇ ਨਵੇਂ ਮਜ਼ਦੂਰ ਆਉਂਦੇ ਨੇ ਜਾਂ ਹੋਰਨਾਂ ਸਟੇਟ ਤੋਂ ਆਉਂਦੇ ਨੇ ਇਹਨਾਂ ਦੀ ਤਸਦੀਕ ਕਿਵੇਂ ਹੋਣੀ ਚਾਹੀਦੀ ਹੈ ਕਿਉਂਕਿ ਜੇ ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ ਪਛਾਣਦੇ ਨਹੀਂ ਤਸਦੀਕ ਨਹੀਂ ਕਰ ਸਕਦੇ ਉਹਨਾਂ ਦੇ ਵੋਟਰ ਕਾਰਡ ਆਧਾਰ ਕਾਰਡ ਬਣਾ ਚਾਹੁੰਦੇ ਨੇ ਵਸਿੰਦੇ ਬਣਾ ਚਾਹੁੰਦੇ ਨੇ ਇੱਕ ਵੱਡੀ ਸਮੱਸਿਆ ਇਸ ਵੇਲੇ ਬਣੀ ਹੋਈ ਹੈ ਨੇ ਇੰਡਸਟਰੀਸਟ ਕੀ ਕਹਿੰਦੇ ਨੇ ਕਿ ਕਿਸ ਤਰ੍ਹਾਂ ਦੇ ਨਿਯਮ ਤੈ ਹੋਣੇ ਚਾਹੀਦੇ ਨੇ ਅਨ ਬਿਲਕੁਲ ਜਿਸ ਤਰ੍ਹਾਂ ਨਾਲ ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈਗਾ ਇੱਥੇ ਜ਼ਿਆਦਾਤਰ ਜਿਹੜੇ ਪ੍ਰਵਾਸੀ ਨੇ ਏ ਯੂਪੀ ਤੋਂ ਬਿਹਾਰ ਤੋਂ ਉੱਤਰਾਖੰਡ ਤੋਂ ਅਲੱਗ-ਅਲੱਗ ਜਿਹੜੇ ਏਰੀਆ ਚੋਂ ਆਉਂਦੇ ਨੇ ਕੰਮ ਕਰਦੇ ਨੇ ਸਭ ਤੋਂ ਵੱਡੀ ਗੱਲ ਇੰਡਸਟਰੀ ਦੇ ਵਿੱਚ ਪ੍ਰਵਾਸੀ ਲੋਕ ਬਹੁਤ ਜ਼ਿਆਦਾ ਨੇ ਲੇਕਿਨ ਸਭ ਤੋਂ ਵੱਡੀ ਗੱਲ ਆ ਵੈਰੀਫਿਕੇਸ਼ਨ ਦੀ ਪੁਲਿਸ ਵੱਲੋਂ ਜਰੂਰ ਇੱਕ ਆਦੇਸ਼ ਜਾਰੀ ਕੀਤੇ ਜਾਂਦੇ ਨੇ ਵੀ ਜਿਹੜਾ ਵੀ ਕੋਈ ਕਿਸੇ ਦੇ ਚਾਹੇ ਤਾਂ ਫੈਕਟਰੀ ਚ ਕੰਮ ਕਰਦਾ ਚਾਹੇ ਕਿਸੇ ਦੇ ਮਕਾਨ ਤੇ ਕਿਰਾਏ ਤੇ ਰਹਿੰਦਾ ਹੈਗਾ ਵੀ ਉਹਦੀ ਵੈਰੀਫਿਕੇਸ਼ਨ ਕਰਾਓ ਪਰ ਵੈਰੀਫਿਕੇਸ਼ਨ ਦਾ ਪ੍ਰੋਸੈਸ ਆ ਜਿਹੜਾ ਆ ਬੜਾ ਢਿੱਲਾ ਪ੍ਰੋਸੈਸ ਹੈਗਾ ਬਾਰ-ਬਾਰ ਜਦੋਂ ਚੱਕਰ ਲਗਾਉਣੇ ਪੈਂਦੇ ਲੋਕਾਂ ਨੂੰ ਤਾਂ ਦਿੱਕਤ ਆਉਂਦੀ ਹੈ ਇਸ ਕਰਕੇ ਲੋਕ ਥੋੜਾ ਕਰਦੇ ਨੇ ਸੋ ਜਿਹੜੀ ਹਸ਼ਿਆਰਪੁਰ ਵਿੱਚ ਘਟਨਾ ਵਾਪਰੀ ਉਸ ਤੋਂ ਬਾਅਦ ਜਿੱਥੇ ਇਹ ਪੰਜਾਬ ਦੇ ਅਲਗ-alag <laughs> ਇਲਾਕਿਆਂ ਦੇ ਵਿੱਚ ਬਠਿੰਡਾ ਹਸ਼ਿਆਰ ਦੇ ਵਿੱਚ ਹਸ਼ਿਆਰਪੁਰ ਦੇ ਵਿੱਚ ਆਈਆਂ ਗੱਲਾਂ ਵੀ ਬਤੇ ਪਾਤੇ ਪੰਚਾਇਤਾਂ ਨੇ ਪ੍ਰਵਾਸੀਆਂ ਨੂੰ ਬਾਹਰ ਕੱਢੋ ਲੇਕਿਨ ਪਰ ਜੇਕਰ ਦੇਖਿਆ ਜਾਏ ਇਹ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਸਾਹਮਣੇ ਹੀ ਹੈ ਲੁਧਿਆਣਾ ਦੇ ਵਿੱਚ ਸਭ ਤੋਂ ਵੱਡੀ ਗੱਲ ਲੋਕ ਜ਼ਿਆਦਾ ਪ੍ਰਵਾਸੀਆਂ ਤੇ ਡਿਪੈਂਡ ਨੇ ਚਾਹੇ ਕੋਈ ਮੌਜਰੀ ਫੈਕਟਰੀ ਆ ਚਾਹੇ ਸੈਕੰਡ ਇੰਡਸਟਰੀ ਆ ਚਾਹੇ ਲੋਹੇ ਦੀ ਉਦਸ਼ੀਆ ਸੋ ਅਸੀਂ ਸਾਡੇ ਨਾਲ ਲੁਧਿਆਣਾ ਦੇ ਲੋਕ ਖੜੇ ਨੇ ਅਸੀਂ ਗੱਲ ਕਰਾਂਗੇ ਬਹੁਤ ਉੱਗੇ ਲੋਕਾਂ ਨਾਲ ਗੱਲ ਕਰਾਂਗੇ ਪਰ ਕੀ ਕਹਿਣਾ ਚਾਹੁੰਦੇ ਕਿਸ ਤਰ੍ਹਾਂ ਸੋਚਦੇ ਜਿਵੇਂ ਪ੍ਰਵਾਸੀਆ ਆ ਘਟਨਾ ਘਟੀਆਂ ਹਾਰਪੁਰ ਕੀ ਸੋਚਦੇ ਹੋ ਵੀ ਪ੍ਰਵਾਸੀਆ ਤੋਂ ਬਿੜਾ ਕੀ ਇਹ ਤੇ ਕੰਮ ਚੱਲ ਸਕਦੇ ਨੇ ਜਾਂ ਤੁਸੀਂ ਕੀ ਸੋਚਦੇ ਹੋ ਕੀ ਹੋਣਾ ਚਾਹੀਦਾ ਇਹਦੇ ਬਾਰੇ ਪਰ ਮੈਂ ਤਾਂ ਇੱਕ ਬੇਨਤੀ ਕਰੂੰਗਾ ਕਿ ਜਿਹੜੇ ਲੋਕੀ ਬਾਹਰੋਂ ਕੰਮ ਕਰਨ ਆਉਂਦੇ ਆ ਜਿਨ੍ਹਾਂ ਨੂੰ ਆਪਾਂ ਬਈਏ ਕਹਿੰਦੇ ਆ ਨਾ ਜਾਂ ਪ੍ਰਵਾਸੀ ਕਹਿ ਦਿੰਨੇ ਆ ਸਾਡੀ ਜਿੰਨੀ ਇੰਡਸਟਰੀ ਹੈ ਜਿੰਨੀ ਲੇਬਰ ਵਰਤਦਾ ਸਾਰਾ ਉਹਨਾਂ ਤੇ ਡਿਪੈਂਡ ਹੈ ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਉਹਦੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਨਾ ਕਿ ਸਾਰੇ ਇਲਾਕੇ ਨੂੰ ਆਪਾਂ ਇੱਕ ਪਾਸੇ ਉਹਨੂੰ ਗੈਨ ਲਈ ਤੇ ਸਾਰੇ ਗੁਨਾਹਗਾਰ ਨੇ ਐਦਾਂ ਨਹੀਂ ਹੋਣਾ ਚਾਹੀਦਾ ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਪੂਰੇ ਤੌਰ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਹ ਬੇਸ਼ੱਕ ਉਹਨੂੰ ਬਜਾਰ ਚ ਖੜਾ ਕਰਕੇ ਗੋਲੀ ਮਾਰਦੇ ਹੋ। ਕਹਿਣ ਕੋਈ ਤਰਾਇ ਨਹੀਂ ਹੈਗਾ। ਪਰ ਜੇ ਆਪਾਂ ਇਹ ਕਹਿੰਦੀ ਆ ਮੈਂ ਸਾਰੇ ਬਾਹਰ ਕੱਢਨੇ ਆ। ਕਿਉਂ ਮੇਰੇ ਹਿਸਾਬ ਨਾਲ ਆਪਣੇ ਨਾਲ ਇਹ ਠੀਕ ਨਹੀਂ ਹੈਗਾ। ਫਿਰ ਸਾਡੇ ਜਿਹੜੇ ਪੰਜਾਬ ਲੁਧਿਆਣਾ ਇਹਦਾ ਜਿਹੜਾ ਵਿਕਾਸ ਹੈ ਬਿਲਕੁਲ ਲੇਬਰ ਦਾ ਕੋਈ ਖਤਮ ਹੋ ਜਾਊਗਾ। ਕਿਉਂਕਿ ਪੰਜਾਬੀ ਟੈਮਿੰਗ ਜਿਹੜਾ ਉਹ ਲੇਬਰ ਕਰਦੇ ਸਰ। ਕੀ ਕਿਹੜਾ ਚੌਲ ਤੁਸੀਂ ਇਹ ਕਿਵੇਂ ਵੈਰੀਫਿਕੇਸ਼ਨ ਹੋਣੀ ਹੈ ਦੇ ਕੀ ਹੋਣਾ ਚਾਹ। ਬਸ ਜੀ ਪੰਜਾਬ ਪੁਲਿਸ ਬੜਾ ਸਾਥ ਦੇ ਲਈ ਆਪਣਾ ਉਹ ਫੇਰ ਵੀ ਦੇਗੀ ਆਸੀ ਵਾਲੇ ਸਾਨੂੰ ਰਾਂਝੇਨ ਕੇ ਨਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਬਸ ਇੱਕੀ ਕਹਿਣਾ ਚੋਰੇ ਜੀ ਸਭ ਆਹ ਗੱਲ ਕਹਿਣਾ ਚਾਹਨੀ ਹਾਂ ਦੇਖੋ ਜੇ ਮਤਲਬ ਕੋਈ ਭਈਏ ਪ੍ਰਵਾਸੀ ਗਲਤ ਕੰਮ ਕਰਦੇ ਆ ਤਾਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਵਾ ਜਿਹੜੇ ਸਹੀ ਕੰਮ ਕਰ ਰਹੇ ਆ ਉਹਨਾਂ ਨੂੰ ਇੱਥੇ ਹੀ ਰਹਿਣ ਦਿਓ ਕਿਉਂਕਿ ਪੰਜਾਬੀ ਭਰਾ ਸਾਡੇ ਕੰਮ ਕਰਕੇ ਰਾਜੀ ਨਹੀਂ ਹੈਗੇ ਕਿਉਂਕਿ ਜੇ ਭਈਏ ਨੇ ਰੇੜੀ ਲਾਈ ਜਿਵੇਂ ਪੰਜਾਬੀ ਭਰਾ ਨੂੰ ਕਹਿੰਦੇ ਸਾਥ ਦੇਣੇ ਵੀ ਤੂੰ ਪੰਜ ਸਬਜੀ ਰੇੜੀ ਲਾੜਾ ਇਹ ਆਪ ਰੋਡ ਦੀ ਜੜੀ ਨਾਲ ਅਗਲਾ ਕਹਿੰਦਾ ਮੈਂ ਇੱਥੇ ਚੌਂਕ ਤੇ ਨਹੀਂ ਖੜ ਗਿਆ ਕੰਮ ਨਹੀਂ ਕਰ ਸਕਦਾ ਜੇ ਕੰਮ ਨਹੀਂ ਕਰ ਸਕਦੇ ਇੱਥੇ ਕਰੂਗਾ ਕੋਣ ਕੰਮ ਬਈਆ ਤੁਹਾਨੂੰ ਕੀ ਕਹਿਣਾ ਚਾਹ ਰਹੇ ਜੀ ਲੱਗਦਾ ਹੈ ਕਿ ਇੰਡਸਟਰੀ ਲੁਧਿਆਣਾ ਦੀ ਚੱਲ ਤੱਕ ਵੀ ਆ ਬਿਨਾਂ ਇਹ ਤੋਂ ਜਾਂ ਇਹ ਤੇ ਜਿਹੜਾ ਘਟਨਾ ਗੱਡੀ ਕਿਸ ਤਰ੍ਹਾਂ ਨਾਲ ਇਹਨੂੰ ਰੋਕਿਆ ਜਾ ਸਕਦਾ ਵਾਸੀ ਬਿਨਾਂ ਕੋਈ ਵੀ ਉਹੇ ਕੰਮ ਪੰਜਾਬ ਦੀ ਇੰਡਸਟਰੀ ਸਾਰੀ ਪ੍ਰਵਾਸੀਆਂ ਜਦ ਲਈ ਹੈ ਦੇਰ ਬਾਰ ਸਾਰੀ ਪ੍ਰਵਾਸੀ ਹੋਵੇ ਤਾਂ ਹੀ ਕੰਮ ਚੱਲੇ ਪੰਜਾਬੀ ਕੋਈ ਵੀ ਲੇਬਰ ਆ ਕੰਮ ਕਰਕੇ ਕੁਝ ਨਹੀਂ ਆਏਗਾ ਜਿਹੜੀ ਪ੍ਰਵਾਸੀ ਜਿਹੜਾ ਗਲਤ ਕੰਮ ਕਰ ਉਹਨੂੰ ਸਜ਼ਾ ਦਿੱਤੀ ਜਾਵੇ ਉਸੇ ਗੋਲੀ ਮਾਰ ਕੇ ਮਾਰ ਦਿੱਤੇ ਵੀ ਇਹ ਇਹ ਠੀਕ ਹੋਣਾ ਚਾਹੀਦਾ ਬਾਕੀ ਪ੍ਰਵਾਸੀ ਦੇ ਬਿਨਾਂ ਕੋਈ ਕੰਮ ਨਹੀਂ ਹੋਇਆ ਠੀਕ ਹੈ ਨਾ ਚੋਣੇ ਜੀ ਬਾਕੀ ਤੋਂ ਬਗੈਰ ਜੀ ਕੋਈ ਕੰਮ ਨਹੀਂ ਚੱਲਦਾ ਤੇ ਦੇਵਰੇ ਦੇ ਇਹਨਾਂ ਤੋਂ ਬਿਨਾਂ ਹੀ ਚੱਲ ਨਹੀਂ ਬਿਲਕੁਲ ਗੱਗ ਜਿਸ ਤਰ੍ਹਾਂ ਨਾਲ ਲੋਕਾਂ ਦਾ ਇਹੀ ਕਹਿਣਾ ਲੁਧਿਆਣੇ ਵਾਲਾ ਦਾ ਵੀ ਜਿਹੜਾ ਪ੍ਰਗਤੀ ਨੇ ਸਭ ਤੋਂ ਜ਼ਿਆਦਾ ਤਾਂ ਲੋਕਾਂ ਦੀ ਲਾਈਫ ਲਾਈਨ ਇੰਨਾ ਵੀ ਡਿਪੈਂਡ ਹੋ ਚੁੱਕੀ ਹੈਗੀ ਆ ਫੈਕਟਰੀਆਂ ਦੇ ਵਿੱਚ ਦੁਕਾਨਾਂ ਦੇ ਵਿੱਚ ਹੌਜ਼ਰੀ ਦੇ ਵਿੱਚ ਹਰ ਇਸਦੇ ਵਿੱਚ ਜਿਹੜਾ ਹੈਗਾ ਇਹਨਾਂ ਆ ਨੂੰ ਰੱਖਣਾ ਪੈਂਦਾ ਹੈਗਾ ਲੇਕਿਨ ਪਰ ਲੋਕਲ ਵੀ ਕਹਿਣਾ ਹੈਗਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਜ਼ਰੂਰ ਸਿਸਟਮ ਹੋਣਾ ਚਾਹੀਦਾ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਾਂ ਪੁਲਿਸ ਵੈਰੀਫਿਕੇਸ਼ਨ ਕਰਕੇ ਦੇਵੇ ਇੱਕ ਮੈਂ ਥੋੜਾ ਦੱਸਣਾ ਚਾਹੁੰਦਾ ਅੱਜ ਤੋਂ ਜਦੋਂ ਸਭ ਤੋਂ ਪਹਿਲਾਂ ਪੁਲਿਸ ਕਮਿਸ਼ਨਰੇਟ ਬਣੇ ਸੀ ਉਸ ਸਮੇਂ ਹੁੰਦਾ ਸੀਗਾ ਵੀ ਜਦੋਂ ਵੀ ਕੋਈ ਬੰਦਾ ਪ੍ਰਵਾਸੀ ਸੀ ਕਿਸੇ ਦਾ ਵੈਰੀਫਿਕੇਸ਼ਨ ਕਰਾਉਣੀ ਦੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਦਿੰਦੀ ਸੀ ਕਿ ਚਾਹੇ ਉਹ ਬਿਹਾਰ ਦਾ ਰਹਿਣਾ ਹੋਵੇ ਅਸੀਂ ਚਾਹੇ ਯੂਪੀ ਦਾ ਸੀਗਾ ਉਸ ਦੇ ਘਰ ਤੱਕ ਵੈਰੀਫਿਕੇਸ਼ਨ ਹੁੰਦੀ ਸੀ ਉਸ ਤੋਂ ਬਾਅਦ ਜਿਹੜਾ ਇੱਕ ਕਾਰਡ ਬਣਦਾ ਸੀਗਾ ਤਾਂ ਜੋ ਉਸ ਦਾ ਕ੍ਰਿਮੀਨਲ ਰਿਕਾਰਡ ਪਤਾ ਲੱਗਦਾ ਸੀ ਪਰ ਹੁਣ ਜਦੋਂ ਵੀ ਕੋਈ ਸੁਗਰਾ ਸੈਂਟਰ ਜਾਂਦਾ ਹੈਗਾ ਤਾਂ ਉੱਥੇ ਉਹਨਾਂ ਨੂੰ ਕਹਿ ਦਿੰਦਾ ਫਾਰਮ ਭਰਿਆ ਜਾਵੇ ਫੋਟੋ ਖਿੱਚੀ ਜਾਂਦੀ ਸਭ ਕੁਝ ਕੀਤਾ ਜਾਂਦਾ ਪਰ ਜਦੋਂ ਵੈਰੀਫਿਕੇਸ਼ਨ ਦੀ ਵਾਰੀ ਹੁੰਦੀ ਹੈ ਤਾਂ ਉੱਥੇ ਇਹ ਕਹਿ ਦਿੱਤਾ ਜਾਂਦਾ ਖੁਦ ਜਿਹੜੇ ਨੇ ਤੇ ਜਿਹਨੇ ਰੱਖਿਆ ਹੈ ਵੈਰੀ ਇਹਨਾਂ ਦਾ ਸਾਰਾ ਗੋਜ਼ਰ ਕਾਰਡ ਲਿਆ ਡਰਦੇ ਨੇ ਵੀ ਅਸੀਂ ਕਿੱਥੋਂ ਰਿਕਾਰਡ ਲੈ ਕੇ ਜਦ ਪੁਲਿਸ ਉਹਨਾਂ ਦੇ ਉੱਤੇ ਮੋਢੇ ਦੇ ਸਾਰਾ ਕੁਝ ਸਿੱਟ ਦਿੰਦੀ ਹੈ ਜਦ ਜਿਸ ਤਰ੍ਹਾਂ ਨਾਲ ਪਹਿਲਾਂ ਸੀਗਾ ਆ ਵੀ ਉਹਨਾਂ ਦੀ ਵੈਰੀਫਿਕੇਸ਼ਨ ਉਹਨਾਂ ਦੇ ਸੂਬਿਆਂ 'ਚ ਹੁੰਦੀ ਸੀ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਇੱਥੇ ਕਾਰਡ ਬਣਦਾ ਸੀਗਾ ਤੇ ਉਸ ਨਾਲ ਜਿਹੜਾ ਸੀ ਕ੍ਰਾਈਮ ਰੇਟ ਘੱਟ ਹੁੰਦਾ ਸੀ ਲੇਕਿਨ ਹੁਣ ਇਹ ਆ ਵੀ ਬਿਨਾ ਵੈਰੀਫਿਕੇਸ਼ਨ ਦੇ ਦੁਕਾਨਾਂ ਦੇ ਉੱਤੇ ਘਰਾਂ ਦੇ ਵਿੱਚ ਨੌਕਰ ਜਾਂ ਫੈਕਟਰੀਆਂ ਦੇ ਵਿੱਚ ਰੱਖੇ ਹੋਏ ਨੇ ਕੋਈ ਪਤਾ ਨਹੀਂ ਲੱਗਦਾ ਵੱਡੇ ਵੱਡੇ ਵੇੜੇ ਨੇ ਲੁਧਿਆਣੇ ਦੇ ਵਿੱਚ ਇੱਕ ਇੱਕ ਵੇੜੇ ਦੇ ਵਿੱਚ 5-500 ਪ੍ਰਵਾਸੀ ਮਜ਼ਦੂਰ ਰਹਿੰਦਾ ਹੈਗਾ ਇਹ ਨਹੀਂ ਪਤਾ ਚੱਲਦਾ ਕੌਣ ਬੰ ਕ੍ਰਿਮੀਨਲ ਆ ਜਾਂ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੈਗਾ ਜਾਂ ਸੂਬੇ ਕਿਸੇ ਸੂਬੇ ਦੇ ਵਿੱਚ ਉਹ ਕ੍ਰਾਈਮ ਕਰਕੇ ਆਇਆ ਹੈ ਬਿਲਕੁਲ ਪ੍ਰੋਬਲਮ ਇਹ ਹੈ ਕਿ ਪ੍ਰਵਾਸੀ ਜ਼ਰੂਰੀ ਵੀ ਨੇ ਮਜਬੂਰੀ ਵੀ ਹੈ ਜ਼ਰੂਰੀ ਵੀ ਹੈ ਮਜਬੂਰੀ ਵੀ ਹੈ ਲੇਕਿਨ ਮੁਸੀਬਤ ਵੀ ਬਣੇ ਹੋਏ ਨੇ ਮੈਂ ਹਰਮੀਤ ਦਾ ਇੱਕ ਵਾਰ ਫਿਰ ਤੋਂ ਰੁਕ ਕਰੂੰਗੀ ਹਰਮੀਤ ਸਖਤ ਨਿਯਮ ਹੋਣੇ ਚਾਹੀਦੇ ਨੇ ਇਸ ਦੇ ਵਿੱਚ ਕੋਈ ਦੋ ਰਾਹੇ ਨਹੀਂ ਹੈ ਲੇਕਿਨ ਕੀ ਲੱਗਦਾ ਹੈ ਕਿ ਕਾਨੂੰਨੀ ਅੜਚਨਾ ਵੀ ਕਦੇ ਆਈਆਂ ਨੇ ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਹ ਹੁਣ ਜਿਵੇਂ ਮਤੇ ਵੀ ਪਾਏ ਗਏ ਨੇ ਜਾਂ ਹੋਰ ਵੀ ਕਈ ਵਾਰ ਕਦਮ ਜ਼ਰੂਰ ਚੁੱਕੇ ਗਏ ਨੇ ਇਹਨਾਂ ਦੀ ਆਬਾਦੀ ਨੂੰ ਕੰਟਰੋਲ ਕਰਨ ਦੇ ਲਈ ਜਾਂ ਇਹ ਗਲਤ ਅਨਸਰ ਨੇ ਇਹਨਾਂ ਦੇ ਵਿੱਚ ਆ ਜਾਣ ਲੇਕਿਨ ਕਾਨੂੰਨੀ ਅਰਚਨ ਕਿਤੇ ਨਾ ਕਿਤੇ ਆ ਜਾਂਦੀ ਹੈ ਔਰ ਇੱਕ ਵੱਡਾ ਵੋਟ ਬੈਂਕ ਵੀ ਬੜੇ ਹੋਏ ਨੇ ਬਿਲਕੁਲ ਕਦਮ ਬਹੁਤ ਵੱਡੀ ਗੱਲ ਤੁਸੀਂ ਕਹੀ ਯਾਰ ਜਿਵੇਂ ਕਿ ਵੋਟ ਐ ਕਾਗਜ਼ਿਲ ਪੂਰ ਚੁੱਕੇ ਨੇ ਕਿਤੇ ਵੱਡੇ ਸ਼ਹਿਰਾਂ ਦੇ ਵਿੱਚ ਜੋ ਵੱਡਾ ਵੋਟ ਬੈਂਕ ਆ ਪਰਵਾਸੀਆਂ ਦਾ ਕਿਉਂਕਿ ਜਿਹੜੇ ਰਾਜਨੀਤਿਕ ਲੋਕ ਨੇ ਉਹ ਦਾ ਵੋਟ ਦੇ ਨਾਲ ਵੋਟ ਬੈਂਕ ਦੇ ਨਾਲ ਜੁੜੇ ਹੋਏ ਨੇ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਸੋ ਅੰਥਾਨ ਦੀ ਬੰਦੀਆ ਜਿਸ ਦੇ ਕੋਲ ਇਹ ਜਿਹੜੇ ਬੰਦੂ ਹੋਰ ਨੇ ਇਹ ਪਰਵਾਸੀ ਉਹ ਜਿਹੜੀ ਫੈਕਟਰੀ ਦੇ ਵਿੱਚ ਜਿਹਦੇ ਜਿਹਦੇ ਘਰ ਦੇ ਵਿੱਚ ਆ ਕੇ ਕੰਮ ਕਰਦੇ ਨੇ ਕਿਉਂਕਿ ਉਹਨਾਂ ਦੀ ਵੱਡੀ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਆ ਉਹ ਪਰਸਪਰ ਸੇਮੂਤ ਲਾਦੇ ਉਹ ਤੋਂ ਵੈਰੀਫਿਕੇਸ਼ਨ ਮੰਗਵਾਉਂਦੇ ਤੋਂ ਉਹ ਜਿਸ ਤਰ੍ਹਾਂ ਬਿਹਾਰ ਦਾ ਚਾਈਲਡ ਹੈਪੀ ਦਾ ਜਿੱਥੋਂ ਪਿਆਉਂਦੇ ਘਰਾਂ ਦੇ ਵਿੱਚ ਆ ਕੇ ਬਾਹਦੇ ਨੇ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਜਿਸ ਮਾਲਕ ਦੇ ਘਰ ਦੇ ਵਿੱਚ ਪ੍ਰਵਾਸੀ ਆ ਕੇ ਕੰਮ ਕਰਦਾ ਉਸ ਮਾਲਕ ਦੀ ਵੱਡੀ ਕਿੰਨਾ ਕਿਤੇ ਬਿਲਕੁਲ ਜ਼ਿੰਮੇਵਾਰੀ ਬਣ ਜਾਂਦੀ ਆ ਅਸੀਂ ਹੋਰ ਨਹੀਂ ਗੱਲਬਾਤ ਕਰਨਾ ਕਿ ਕਿਸ ਤਰ੍ਹਾਂ ਦੇਖਦੇ ਹੋ ਕਿਸੇ ਵੀ ਦੁਕਾਨਦਾਰੋਂ ਕਿਸੇ ਵੀ ਪ੍ਰਵਾਸੀ ਤੋਂ ਕੰਮ ਕਰਵਾਉਣੇ ਦੇਖੋ ਜਿਹੜੀ ਮਦਨੋ ਜਿਵੇਂ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਅੱਜਕੱਲ ਉਹ ਬੱਚੇ ਦੇ ਕਦਰ ਨੂੰ ਲੈ ਕੇ ਕਿ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢੋ ਪੰਜਾਬ ਤੋਂ ਬਾਹਰ ਕੱਢੋ ਇਹ ਉਹਦਾ ਹੱਲ ਨਹੀਂ ਹੈ ਕੋਈ ਸਾਰੇ ਪ੍ਰਵਾਸੀਆਂ ਨੂੰ ਬਾਹਰ ਕਰਨ ਦਾ ਕੋਈ ਹੱਲ ਨਹੀਂ ਹੈ ਕਿਉਂਕਿ ਦੇਖੋ ਪ੍ਰਵਾਸੀ ਇੱਥੇ ਪਰਮਾਨੈਂਟ ਰੈਜ਼ੀਡੈਂਟ ਬਣੇ ਹੋਏ ਨੇ ਸਾਡੇ ਆਧਾਰ ਕਾਰਡ ਬਣੇ ਹੋਏ ਨੇ ਵੋਟਰ ਕਾਰਡ ਬਣੇ ਹੋਏ ਨੇ ਅੱਜ ਤੁਸੀਂ ਕੱਢ ਦਿਓ ਉਹਨਾਂ ਨੂੰ 2 ਮਹੀਨੇ ਬਾਅਦ ਉਹਨਾਂ ਦਾ ਫੇਰ ਹੋ ਜਾ ਕੇ ਬਹਿ ਜਾਣ ਕੋਈ ਕੋਈ ਹੱਲ ਨਹੀਂ ਹੈ ਪਰ ਜਿਹੜੇ ਬੰਦੇ ਨੇ ਇਹ ਨਿੰਦਾ ਯੋਗ ਕਦਮ ਉਠਾਇਆ ਉਹ ਬੱਚੇ ਦਾ ਕਤਲ ਕੀਤਾ ਉਹ ਕਹਿੰਦਾ ਕਿ ਉਹ ਮੁਸਾਦ ਤੋਂ ਸਦਾ سزا ਮਿਲਣੀ ਚਾਹੀਦੀ ਹੈ ਕਿ ਸਾਰਿਆਂ ਨੂੰ سزا ਨਹੀਂ ਮਿਲਣੀ। ਪਰ ਬਣਾ ਤਾਂ ਇਹੀ ਪੰਜਾਬ ਸਰਕਾਰ ਤੋਂ ਹੈ ਕਿ ਸਾਰਿਆਂ ਦੀ ਵੈਰੀਫਿਕੇਸ਼ਨ ਕਰਕੇ ਜਿਵੇਂ ਵੀ ਇਹਨਾਂ ਦਾ ਸਿਸਟਮ ਬਣਾ ਕੇ ਤਾਂ ਬਣਾ ਕੇ ਚੱਲਣਾ ਚਾਹੀਦਾ ਵੀ ਜਿਹੜਾ ਵੀ ਪ੍ਰਵਾਸੀ ਆਪਣੇ ਸ਼ਹਿਰ ਆ ਕੇ ਆਂਦਾ ਪੰਜਾਬ 'ਚ ਪੂਰੀ ਪੂਰੀ ਵੈਰੀਫਿਕੇਸ਼ਨ ਕਰਕੇ ਆਪਣੇ ਵੈਰੀਫਿਕੇਸ਼ਨ ਰਜਿਸਟ੍ਰੇਸ਼ਨ ਜੋ ਹੈ ਉਹ ਹੁਣੇ ਜ਼ਰੂਰੀ ਹੈ ਮਨੀਸ਼ ਵੀ ਜੁੜੇ ਨੇ ਮਨੀਸ਼ ਪੂਰੀ ਵੈਰੀਫਿਕੇਸ਼ਨ ਤੇ ਰਜਿਸਟ੍ਰੇਸ਼ਨ ਹੋਣੀ ਜ਼ਰੂਰੀ ਹੈ ਇਸ ਦੇ ਵਿੱਚ ਤਾਂ ਕੋਈ ਕਾਨੂੰਨੀ ਅਰਜਨ ਲੱਗਦੀ ਨਹੀਂ ਹੈ ਕਿ ਲੱਗਦਾ ਹੈ ਕਿ ਇਹ ਨਿਯਮ ਜੋ ਹੈ ਸਖਤੀ ਦੇ ਨਾਲ ਲਾਗੂ ਪੰਜਾਬ ਦੇ ਵਿੱਚ ਆਉਣਾ ਚਾਹੀਦਾ ਔਰ ਇਸ ਦੇ ਨਾਲ ਹੀ 5 ਸਾਲਾ ਦਾ 마ਸੂਮ ਬੱਚਾ ਜਿਸ ਦੇ ਨਾਲ ਬਦਵੈਲੀ ਕੀਤੀ ਗਈ ਬੇਰਹਿਮੀ ਦੇ ਨਾਲ ਉਸ ਨੂੰ ਕਤਲ ਕੀਤਾ ਗਿਆ ਇਸ ਇਹ ਜੋ ਪੂਰਾ ਮਾਮਲਾ ਜੋ ਹੈ ਇਹ ਸਿਰਫ ਵਾਰਦਾਤ ਨਹੀਂ ਹੈ ਇੱਕ ਸਬਕ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਬੱਚੇ ਚ ਉਹਨਾਂ ਸੁਰੱਖਿਤ ਰਹਿਣ ਚਿੰਤਤ ਲੋਕਾਂ ਨੂੰ ਸਤਾ ਰਹੀ ਹੈ ਤਾਂ ਸਖਤ ਕਾਨੂੰਨ ਇਹਨਾਂ ਦੇ ਲਈ ਹੋਣਾ ਚਾਹੀਦਾ ਹੈ ਇਦੋਂ ਕੋਈ ਬੰਦੇ ਨੇ ਲੈ ਲਿਆ ਕਾਨੂੰਨ ਦੇ ਤੱਥ ਕੋਲ ਜੇ ਤੁਸੀਂ ਲੈ ਕੇ ਦੂਸਰੇ ਪਾਸੇ ਜੇਕਰ ਗਾਲੀ ਕੱਢਿਆ ਉਹ ਵੀ ਕੋਈ ਸ਼ਾਸਨ ਤੋਂ ਕੋਈ ਸ਼ਾਸਨ ਸੇ ਹਾਸਲ ਕਰੀ ਕਿ ਇਸ ਤਰ੍ਹਾਂ ਇਹ ਲੋਰ ਵੀ ਕਿਵੇਂ ਕੱਢ ਲੰਬੜਦਾਰ ਕਿ ਪੁਲਿਸ ਗੈਰਿਟੀਸ਼ਨ ਉਹਨਾਂ ਨੂੰ ਵੀ ਕਰਾਈ ਲੈਣੀ ਚਾਹੀਦੀ ਜੇ ਇਸ ਸਬੰਧ ਨੇ ਕ੍ਰਿਮਿਨਲ ਨੰਬਰਦਾਰ ਤੋਂ ਮੌਜੂਦ ਤੇ ਨਰੇਂਦਰ ਸਿੰਘ ਜੀ ਅਗੇ ਨੇ ਕਿ ਕਿਉਂਕਿ ਇਹ ਕਿ ਤਸਦੀਕ ਲਗਾਤਾਰ ਕਰਨੇ ਕਰਕੇ ਆਉਂਦੇ ਕਿ ਲੰਬੜਦਾਰ ਜਾਂ ਸਰਪੰਚ ਜਾਂ ਪੰਚ ਉਹਨਾਂ ਦੇ ਅਧਾਰ 'ਤੇ ਤਸਦੀਕ ਕਰ ਦਿੱਤੇ ਜਾਂਦੇ ਨੇ ਤੇ ਇਹਨੂੰ ਲੈ ਕੇ ਵੀ ਸਖਤ ਕਾਨੂੰਨ ਦੀ ਜਿਹੜੀ ਕੋਈ ਕ੍ਰਾਧਨਾਂ ਦੀ ਕੀਤਾ ਜਾਣੀ ਦੇ ਤੇ ਉਹਨਾਂ ਨੂੰ ਜਾਣ ਕੇ ਲੈਣਾ ਕਿ ਇਸ ਤਿੱਕੇ ਦਾ ਕਾਨੂੰਨ ਜਿਹ ਕਿタル ਨੇstra ਹੈ ਸਾਡੇ ਬੱਚੇ ਹੀ ਬਾਹਰ ਜਾਂਦੇ ਅਮਰੀਕਾ ਕੈਨੇਡਾ ਹੋਰ ਕਿੱਟਨੇ ਚ ਵੀ ਜਾਂਦੇ ਹਨ ਉਹਨਾਂ ਦੇਸ਼ਾਂ ਦੇ ਜਿਹੜੇ ਕਾਨੂੰਨ ਨੇ ਉਹ ਬੜੇ ਸਖਤ ਨੇ ਸਾਡਾ ਜਿਹੜਾ ਕਾਇਦਾ ਕਾਨੂੰਨ ਹੈ ਪ੍ਰਸ਼ਾਸਨ ਹੈ ਉਹ ਸਿਰਫ ਗਰਾਉਂਡ ਲੈਵਲ ਤੇ ਬਿਲਕੁਲ ਨਹੀਂ ਤੇ ਦਿਖਾਵੇ ਚ ਜ਼ਿਆਦਾ ਹੈ ਤੁਸੀਂ ਹੁਣ ਵੈਰੀਫਿਕੇਸ਼ਨ ਦੀ ਗੱਲ ਕਰਦੇ ਹੋ ਵੈਰੀਫਿਕੇਸ਼ਨ ਕਰਦੇ ਆਂ ਥਾਣੇ ਚ ਜਾ ਕੇ ਆਪਾਂ ਕਰਾਉਨੇ ਆ ਉਹਦੀ ਸਹੀ ਮਤਲਬ ਉਹ ਨਹੀਂ ਹੁੰਦੀ ਜੇਕਰ ਕੋਈ ਪਰਿਵਾਰ ਲੈ ਕੇ ਇੱਥੇ ਮਿਹਨਤ ਕਰਕੇ ਆਪਣੇ ਪਰਿਵਾਰਾਂ ਨੂੰ ਪਾਲਣਾ ਚਾਹੁੰਦੇ ਨੇ ਪਰ ਕੁਝ ਪ੍ਰਵਾਸੀ ਇਹੋ ਜਿਹੇ ਆ ਜਿਹੜੇ ਉੱਥੋਂ ਕ੍ਰਿਮੀਨਲ ਉਹਨਾਂ ਦਾ ਰਿਕਾਰਡ ਹੁੰਦਾ ਕ੍ਰਿਮੀਨਲ ਕਰਕੇ ਇੱਥੇ ਉਹ ਇੱਥੇ ਵੀ ਉਹੀ ਚੀਜ਼ ਭਾਲਦੇ ਆ ਜਿਹੜੀ ਚੀਜ਼ ਉਹ ਆਪਣੇ ਉੱਥੇ ਪਿੱਛੇ ਦੇਸ਼ ਚ ਕਰਕੇ ਆਏ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਸਾਡੇ ਇੱਥੇ ਤੁਸੀਂ ਕਿਸੇ ਵੀ ਪ੍ਰਵਾਸੀ ਨੂੰ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ ਕਿਉਂਕਿ ਸੱਪੰਜੇ ਉਂਗਲਾਂ ਕਿਸਾਰ ਨਹੀਂ ਐ ਬਹੁਤ ਪ੍ਰਵਾਸੀ ਇਹੋ ਜਿਹੇ ਆ ਜਿਹੜੇ ਇੱਕ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਕੇ ਚੰਗਾ ਨਾਗਰਿਕ ਬਣ ਕੇ ਰਹਿਣਾ ਚਾਹੁੰਦੇ ਨੇ ਤੇ ਉਹ ਕੰਮ ਵੀ ਕਰਦੇ ਨੇ ਪਰ ਜਿਹੜਾ ਕਿ ਪੋਲੀਟੀਕਲ ਗੱਲ ਕੀਤੀ ਹੈ ਪੋਲੀਟੀਕਲੀ ਜਿਹੜੇ ਕਿ ਰੂਟ ਬੈਂਕ ਦੇ ਆਧਾਰ ਪਰੜ ਕੇ ਪ੍ਰਵਾਸੀ ਜਿਹਦੇ ਪਿੱਛੇ ਫਸਾਇਆ ਜਾਂਦਾ ਕਲੋਰੀਆ ਬਣ ਕੇ ਜਾਂਦੀ ਤੇ ਜਿਹੜੇ ਕਿ ਕਾਰਵਾਈ ਨੂੰ ਉਹਨਾਂ ਦੇ ਤਸਦੀਕ ਕਰਦੇ ਨੇ ਬਿਲਕੁਲ ਤੁਹਾਡੀ ਗੱਲ ਤੁਸੀਂ ਬਹੁਤ ਵਧੀਆ ਗੱਲ ਜਿਹੜਾ ਸਵਾਲ ਹੈ ਕਰਿਆ ਇਹਦੇ ਚ ਕੋਈ ਵੀ ਲੀਡਰ ਹੈ ਜਿਹੜਾ ਤਸਦੀਕ ਕਰਦਾ ਤੇ ਕਾਰਵਾਈ ਹੁੰਦੀ ਚਾਹੀਦੀ ਹੈ ਭਾਵੇਂ ਉਹ ਨੰਬਰ ਕਰਦਾ ਹੈ ਭਾਵੇਂ ਇਸ ਵਕਤ ਹੈ ਭਾਵੇਂ ਉਹ ਜਿੱਦੇ ਭਾਵੇਂ ਵੀ ਬਡੇ ਆਧਾਰਡਾਰ ਹੈ ਤੇ ਜਿਹੜੀ ਤਸਦੀਕ ਕਰਦੇ ਆ ਤੁਸੀਂ ਆਧਾਰ ਕਾਰਡ ਦੇ ਗ੍ਰਮ ਅਰੇਕ ਕੋਲ ਪ੍ਰਵਾਸੀ ਕੋਲ ਤਕਰੀਬਤ ਤਕਰੀਬਨ 2-2 ਆਧਾਰ ਕਾਰਡ ਬਣੇ ਹੋਏ ਹੈ ਪਹਿਲਾ ਉਹਦਾ ਹੀ ਬਿਹਾਰ ਦਾ ਬਣਿਆ ਹੋਇਆ ਤੇ ਉੱਥੋਂ ਚੇਂਜ ਕਰਾ ਕੇ ਉਹ ਆਧਾਰ ਕਾਰਡ ਇੱਥੇ ਜੀ ਦੱਸੋ ਵੀ ਇੱਥੇ ਕਿਵੇਂ ਬਣਦਾ ਹੈ ਜੀ ਹਨ ਹਨ ਹੁੰਦੇ ਵੀ ਆਧਾਰ ਕਾਰਡ ਪਤਾ ਨਹੀਂ ਜੇਕਰ ਅਸੀਂ ਲੰਬੜਦਾਰ ਤਸਦੀਕ ਕਰਦਾ ਹੈ ਨਾ ਉਹ ਆਧਾਰ ਕਾਰਡ ਬੰਦੇ ਦਾ ਬਣਦਾ ਨਹੀਂ ਕਿਉਂਕਿ ਲੰਬੜਦਾਰ ਨੂੰ ਪਤਾ ਹੈ ਕਿ ਬੰਦਾ ਪਿੰਡ ਸੁਹਾਣੇ ਦਾ ਪਸੀਂਦਾ ਹੈ ਜਾਂ ਕਿ ਤੂੰ ਬਾਹਰ ਤੋਂ ਆਇਆ ਤੇ ਇਹ ਸਰਕਾਰ ਦੀਆਂ ਇਹ ਜਿਹੇ ਕਹਦੇ ਕਾਨੂੰਨ ਨਿਯਮ ਬਣਾਏ ਹੋਏ ਆ ਕਿ ਆਧਾਰ ਕਾਰਡ ਤੁਹਾਨੂੰ ਪਤਾ ਨਹੀਂ ਲੱਗਣਾ ਰੱਬ ਜਾਣੇ ਉਹ ਪੈਸੇ ਦੇ ਕੇ ਬਣਾਉਂਦੇ ਨੇ ਭਾਵੇਂ ਉਹ ਬੇਲੀ ਧੋਖ ਨਾਲ ਬਣਾਉਂਦੇ ਨੇ ਪਰ ਪ੍ਰਵਾਸੀਆਂ ਕੋਲ ਦੋ ਦੋ ਆਧਾਰ ਕਾਰਡ ਬਣੇ ਹੋਏ ਆ ਜੋ ਕਿ بڑا ਚਿੰਤਾ ਦਾ ਵਿਸ਼ਾ ਹੈ ਇਸੇ ਕਾਰਨ ਪਹਿਲਾ ਕੁੰਬੜੇ ਦੇ ਵਿੱਚ ਇੱਕ ਬਹੁਤ ਵੱਡਾ ਕਤਲ ਹੋਇਆ ਤੇ ਹੁਣ ਤੁਹਾਡੇ ਸਾਹਮਣੇ ਹੁਸ਼ਿਆਰ ਪਰ ਜਿਹੜਾ ਇਹ ਘਰ ਆਉਣੀ ਹਰਕਤ ਕੀਤੀ ਹੈ ਜਿਸ ਗੱਲ ਕੀਤੀ ਜਾ ਰਹੀ ਹੈ ਜਿਸ ਨਿਹੰਗ ਜਿੱਥੇ ਬੰਦੀਆਂ ਨੂੰਆਂ ਹੋਵੇ ਜਿੱਥੇ ਬੰਦੀਆਂ ਨੂੰ ਲਗਾਤਾਰ ਇਹ ਮਾਹੌਲ ਬਣਾਇਆ ਜਾ ਰਿਹਾ ਹੈ ਨਿਵਾਸੀ ਲੱਗਿਆ ਜਾ ਰਿਹਾ ਹੈ ਵੀ ਨਿਵਾਸੀ ਪੰਜਾਬ ਦੀ ਲਾਈਫ ਲਾਈਨ ਨੂੰ ਵੀ ਘੇੜਿਆ ਜਾ ਰਿਹਾ ਹੈ ਕਿ ਹਰੇ ਖੇਤਾਂ 'ਤੇ ਕੰਮ ਕਰਨਾ ਤਾਂ ਪ੍ਰਵਾਸੀ ਟੈਂਕੀਆਂ 'ਤੇ ਕੰਮ ਕਰਨਾ ਤਾਂ ਪ੍ਰਵਾਸੀ ਦੁਮਾਨਾਂ ਦੇ ਕੰਮ ਕਰਨਾ ਤਾਂ ਪ੍ਰਵਾਸੀ ਮੁੰਡੇ ਪਰਵਾਸੀਆਂ ਦੇ ਲਈ ਆਪਣੇ ਪੰਜਾਬੀ ਜਿਹੜੇ ਨੌਜਵਾਨ ਮੁੰਡੇ ਨੇ ਉਹ ਵਿਦੇਸ਼ਾਂੋਂ ਨੂੰ ਕਰ ਰਹੇ ਨੇ ਲਗਾਤਾਰ ਇੱਥੇ ਉਹਦੇ ਤਾਂ ਇਹਨਾਂ ਨੂੰ ਪਰਵਾਸਨ ਭੇਜ ਦਿੱਤਾ ਜਾਂਦਾ ਹੈ ਕੱਢ ਦਿੱਤਾ ਜਾਂਦਾ ਹੈ ਕਿ ਇੱਧਰ ਫਿਰ ਕੌਣ ਕੰਮ ਕਰੇ ਦੇਖੋ ਹਰ ਇੱਕ ਪੰਦੇ ਦੇ ਆਪਣੇ ਆਪਣੇ ਵਿਚਾਰ ਹੈ ਤੁਹਾਨੂੰ ਤੁਹਾਡੀ ਗੱਲ ਠੀਕ ਹੈ ਆਪਣਾ ਪੰਜਾਬ ਦੇ ਅੰਦਰ ਮਜ਼ਦੂਰੀ ਇੱਕ ਬਹੁਤ ਵੱਡਾ ਪੰਜਾਬ ਦਾ ਅੰਗ ਹੈ ਜਿਹਦੀ ਪੰਜਾਬ ਨੂੰ ਲੋੜ ਹੈ ਪਰ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਨਹੀਂ ਜਿਹੜੀਆਂ ਨਿਹੰਗ ਜਥੇਬੰਦੀਆਂ ਸਾਡੇ ਭਰਾ ਵਿਰੋਧ ਕਰ ਰਹੇ ਨੇ ਉਹਨਾਂ ਦਾ ਵੀ ਕਿਤੇ ਵਿਰੋਧ ਸਹੀ ਹੈ ਸੱਚਾ ਹੈ ਪਰ ਇਹ ਵੀ ਗੱਲ ਕਿਤੇ ਆਪਾਂ ਸਹੀ ਮੰਨ ਸਕਦੇ ਹਾਂ ਕਿ ਇੱਕ ਬੰਦੇ ਨੇ ਗਲਤੀ ਕੀਤੀ ਹੈ ਉਹ ਸਾਰਿਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਦੇਖੋ ਇਹ ਪਛਾਣ ਹੋਣੀ ਕੋਈ ਕਨਕਲੂਜਨ ਨਹੀਂ ਹੈ ਸਿੱਟਾ ਇਸ ਚਰਚਾ ਦਾ ਇਹ ਹੈ ਕਿ ਪਛਾਣ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਸ ਵੇਲੇ ਕੋਈ ਪ੍ਰਵਾਸੀ ਪੰਜਾਬ ਦੇ ਵਿੱਚ ਵੱੜਦਾ ਉਸ ਆਪਿ ਚੋਕਰ ਜਾਣਨਾ ਜ਼ਰੂਰੀ ਹੈ ਕਿ ਉਹ ਕੰਮ ਕਰਨੇ ਆਇਆ ਹੈ ਰੋਜ਼ੀ ਰੋਟੀ ਕਮਾਉਣ ਆਇਆ ਜਾਂ ਕ੍ਰਿਮੀਨਲ ਮਾਈਂਡ ਦਾ ਹੈ ਉਹਦਾ ਪਿਛੋਕੜ ਜਾਣਨਾ ਜ਼ਰੂਰੀ ਹੈ ਇਸ ਨਾਲ ਹੀ ਜੇ ਲਾਈਫ ਲਾਈਨ ਨੇ ਪੰਜਾਬ ਦੀ ਆਪਣੀ ਲਾਈਨ ਕ੍ਰੋਸ ਨਹੀਂ ਕਰ ਸਕਦੇ ਲਾਈਫ ਲਾਈਨ ਲਾਈਨ ਕ੍ਰੋਸ ਨਹੀਂ ਕਰ ਸਕਦੇ ਉਹਨਾਂ ਨੂੰ ਇਜਾਜ਼ਤ ਨਹੀਂ ਮਿਲਣੀ ਚਾਹੀਦੀ ਇਹ ਸਖਤ ਕਾਰਵਾਈ ਸਖਤ ਨਿਯਮ ਹੋਣੇ ਜ਼ਰੂਰੀ ਨੇ ਤਾਂ ਕਿ ਆਪਰਾਧ ਇਹਨਾਂ ਲੋਕਾਂ ਦੇ ਵਿੱਚੋਂ ਕੋਈ ਨਾ ਕਰ ਸਕੇ ਬਾਬਾ ਸ਼ੁਕਰੀਆ ਸਾਡੇ ਸਾਰੇ ਸਹਿਯੋਗੀਆਂ ਦਾ ਗਰਾਉਂਡ ਜ਼ੀਰੋ ਤੋਂ ਤੁਸੀਂ ਗਲਬਾਤ ਕੀਤੀ तमाम ਲੋਕਾਂ ਦੇ ਵਿਚਾਰ ਸਾਡੇ ਤੱਕ ਪਹੁੰਚਾਏ ਸ਼ੁਕਰੀਆ